ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੀ ਸ਼ਾਨ ਤੇ ਬਾਘੇ ਪੁਰਾਣੇ ਦੇ ਪੈਂਦਾ ਵਾ ਮਿੱਤਰੋ ਪਿੰਡ ਨੇੜੇ ਰੋਡੇ ਪਿੰਡ। ਤੇ ਰੋਡੇ ਪਿੰਡ ਦੇ ਵਿੱਚ ਇਸ ਟਾਈਮ ਤਿੰਨ ਨੀਲੀ ਰਾਵੀ ਦੀਆਂ ਕੱਟੀਆਂ ਤੇ ਦੋ ਹਰਿਆਣੇ ਦੀਆਂ ਕੱਟੀਆਂ ਵੀਰ ਦੇ ਕੋਲ ਇਸ ਟਾਈਮ ਮੌਜੂਦ ਹੋਈਆਂ। ਟੋਟਲ ਪੰਜ ਜਾਨਵਰ। ਇੱਕ ਦੁੱਧੋਂ ਡਰਾਈ ਦਿਖਾਊਂਗਾ ਤੁਹਾਨੂੰ ਮੱਝ ਤੇ ਇੱਕ ਜਿਹੜੇ ਦੇਸੀ ਵੱਛੇ ਦਾ ਸ਼ੌਂਕ ਰੱਖਦੇ ਆ ਮਿੱਤਰੋ, ਬੰਨ ਵਾਲਾ ਚਿੱਟਾ ਜਿਹੜਾ ਵੱਛਾ ਭਾਲਦੇ ਆ, ਜਿਹੜੀ ਤੁਸੀਂ ਚੀਜ਼ ਦੀ ਘੱਟ ਜੀ ਮੰਗ ਹੁੰਦੀ ਆ, ਜਿਹੜੀ ਟਾਵੀਂ ਟੱਲੀ ਜੀ ਮੱਥੇ ਲੱਗਦੀ ਹੁੰਦੀ ਆ, ਜਿਹੜੀ ਕਦੇ ਕਦੇ ਦੇਖਣ ਨੂੰ ਮਿਲਦੀ ਆ, ਉਹ ਚੀਜ਼ ਮਿੱਤਰੋ ਲੈ ਕੇ ਤੁਹਾਡੇ ਰੂਬਰੂ ਹੋਏ ਆ। ਸਾਰੀ ਗੱਲਬਾਤ ਕਰਦੇ ਆ ਬਾਈ ਦੇ ਨਾਲ, ਜੋ ਜਾਣਕਾਰੀ ਵਿੱਚ ਲੈਂਦੇ ਆ ਤੇ ਜਾਨਵਰ ਤੁਹਾਨੂੰ ਦਿਖਾਉਣੇ ਆ ਆਪਾਂ ਫਿਰ 5 ਤੇ 2 7। ਤੇ ਬਾਈ ਬਣ ਕੇ ਵੀਡੀਓ ਧਿਆਨ ਨਾਲ ਦੇਖਿਆ ਜੇ, ਕਿਤੇ ਮਾਰੀ ਨਾ ਜਾਵੇ ਤੁਹਾਡੀ ਬਾਤ। ਆਓ ਕਰਦੇ ਆ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਬਾਈ, ਪੂਰੇ ਵਧੀਆ, ਪੂਰੇ ਵਧੀਆ, ਪੂਰੇ ਵਧੀਆ।
ਸਿਹਤਾਂ ਤੇ ਪਰਿਵਾਰ ਬਾਈ, ਘਰ ਪਰਿਵਾਰ ਸਿੱਖਾ ਓਕੇ। ਅੱਛਾ, ਲਵਾਤੀ ਹਾਜ਼ਰੀ ਫਿਰ ਲੰਮੇ ਟਾਈਮ ਬਾਅਦ ਹਨਾ।
ਹਾਂਜੀ ਹਾਂਜੀ ਬਾਈ।
ਅੱਛਾ ਬਾਈ, ਅੱਜ ਜਾਨਵਰ ਕਿੰਨੇ ਆ?
ਬਾਈ ਜਾਨਵਰ ਹੈਗੇ ਆ ਪੰਜ ਕੱਟੀਆਂ ਤੇ ਇੱਕ ਮੱਝ ਆ ਤੋਕੜ ਗੱਭਣ ਤੇ ਇੱਕ ਦੇਸੀ ਨਗੌਰੀ ਵੱਛਾ ਬਾਹਰਲਾ।
ਹਾਂਜੀ ਜੀ, ਦੇਸੀ ਨਗੌਰੀ ਵੱਛਾ ਆ ਗਿਆ ਹਨਾ।
ਬਾਹਰਲਾ, ਹਾਂ।
ਬੱਚਾ ਬੜਾ ਕਮਾਲ ਲਿਆ ਹਨਾ। ਅੱਜ ਬੱਚੇ ਤੋਂ ਸ਼ੁਰੂਆਤ ਕਰਨੀ ਆ ਆਪਾਂ ਸੱਜਣਾ।
ਵੱਛਾ ਬਹੁਤ ਚੰਗਾ ਬਾਈ।
ਉਹ ਬੱਚੇ ਦੇ ਦੱਸ ਮੈਨੂੰ ਕੀ ਡਿਟੇਲ ਆ।
ਹਾਂਜੀ ਹਾਂਜੀ ਬਾਈ। ਵੱਛਾ ਬਾਈ ਦੰਦਾਂ ਤੋਂ ਖੀਰਾ, ਠੀਕ ਆ।
ਖੀਰਾ ਲੈ ਕੇ ਆਇਆ ਵਾ ਮੇਰਾ ਵੀਰਾ।
ਹਾਂ, ਦੰਦਾਂ ਤੋਂ ਖੀਰਾ ਵੀਰੇ, ਠੀਕ ਆ।
ਹਾਂ
ਬਾਕੀ ਠੋਕਰ ਵਾਲੀ ਚਾਲ ਤੇ ਲੱਗਿਆ ਵਾ ਹਨਾ, ਜੇ ਕਿਸੇ ਭਰਾ ਨੇ ਲਾਉਣਾ ਤਾਂ ਉੱਤੇ ਚੱਲਦਾ, ਠੀਕ ਆ।
ਠੀਕ ਆ, ਠੀਕ ਆ, ਠੀਕ ਆ ਵੀਰੇ।
ਹਾਂ, ਰੇੜੀ ਨਹੀਂ ਹਜੇ ਲਾਇਆ ਬਾਈ।
ਰੇੜੀ ਹਜੇ ਲਾਇਆ ਨਹੀਂ ਹੈ, ਬਸ ਲੱਗ ਜੂਗਾ ਵੈਸੇ ਤੇ, ਮਿਹਨਤ ਕਰਨ ਵਾਲੀ ਹੈ ਹਨਾ।
ਹਾਂ ਹਾਂ ਬਾਈ, ਭਲਾਂ ਦੀ ਅੱਜ ਜੋੜਨਾ ਪਲਿਆ ਵਾ ਇੱਕ ਸਵਿਆ ਕਿਹੜਾ ਹਨਾ। ਹਾਂ ਹਾਂ ਹਾਂ
ਅੱਛਾ, ਅੱਜ ਕਿੰਨੇ ਦਾ ਦੇ ਦਈਏ ਵੀਰੇ?
ਸਰ ਬਈ ਜਿੰਨੇ ਦਾ ਤੂੰ ਕਹਿ ਦੇਂਗਾ ਪੌਨੇ ਦਾ ਹੀ ਦੇ ਦਾਂਗੇ।
ਨਹੀਂ ਦੱਸ, ਤੂੰ ਦੱਸ ਖੁੱਲ
ਜਿੰਨੇ ਦਾ ਯਾਰ ਤੂੰ ਕਹਿ ਦੇਂਗਾ ਪੌਨੇ ਦਾ ਹੀ ਦੇ ਦਾਂਗੇ।
ਯਾਰ। ਐਵੇਂ ਤਾਂ ਪਹਿਲਾਂ ਤੇ ਬਹੁਤ ਮਹਿੰਗੇ ਵਿਕਦੇ, ਮਹਿੰਗੇ ਬਹੁਤ ਵਿਕਦੇ ਰਹੇ ਆ, ਇਹਨਾਂ ਦੀ ਕੋਈ ਕੀਮਤ ਹੀ ਨਹੀਂ ਸੀ ਹੁੰਦੀ।
ਇਹ ਵੀ ਆਫਰ ਹੀ ਆ। ਹਾਂ, ਮੰਗਣ ਨੂੰ ਅੱਜ ਵੀ ਆਪਾਂ ਜਦੋਂ ਕਿਸੇ ਬੰਦੇ ਕੋਲੇ ਜਾਂਦੇ ਆ, ਅਗਲਾ 30 30 35 35 ਹਜ਼ਾਰ ਰੁਪਇਆ ਮੰਗੀ ਜਾਂਦਾ ਹਨਾ।
ਮੰਗਦੇ ਮੰਗਦੇ ਹਾਂ
ਜਿੰਨੇ ਦਾ ਤੂੰ ਕਹੇਗਾ ਪੌਨੇ ਦੇ ਦੇ ਦਾਂਗੇ, ਦੇ ਦਾਂਗੇ।
15 ਦਾ ਦੇ ਦਈਏ, ਬਾ ਮੁੱਕਰੀ ਨਾ ਹੁਣ।
ਤੈਨੂੰ ਕਿਹਾ ਦੇ ਦਾਂਗੇ ਜਿੰਨੇ ਦਾ ਤੂੰ ਕਹੇਗਾ ਯਾਰ।
ਹਾਂ ਯਾਰ, ਬਸ ਸੇਵਾ ਕੀਤੀ ਹੈ ਯਾਰ।
ਹਾਂ
ਹਾਂ ਤੇ ਅੱਛਾ, ਇਹ ਤਾਂ ਹੋ ਗਿਆ ਪਹਿਲੇ ਨੰਬਰ ਤੇ ਬੱਚਾ ਆ।
ਹਾਂਜੀ ਬਾਈ।
ਮੈਂ ਦੁੱਧ ਤੋਂ ਡਰਾਈ ਆ ਜਿਹੜੀ ਬਈ,
ਇਹ ਬਾਈ 8.5 ਮਹੀਨੇ ਦੀ ਗੱਭਣ ਆ, 1.5 ਮਹੀਨੇ ਦਾ ਸੂਣ ਚ ਰਹਿੰਦਾ।
1.5 ਮਹੀਨਾ ਬਾਕੀ ਆ।
ਹਾਂ,
ਅੱਛਾ, ਮੈਂ ਨਾ ਮਾਰਕਾ ਮੁਰਕਾ ਸਾਂਭਣ ਵਾਲੇ ਨੂੰ ਬੜੀ ਕੰਮ ਦੀ ਆ ਮੈਂ ਹਨਾ।
ਮੱਝ ਬਾਈ ਸਾਰੇ ਪਾਸਿਓਂ ਮੱਝ ਚੰਗੀ ਆ, ਠੀਕ ਆ। ਮੱਝ ਨੇ ਸੱਜਰ ਨੇ 14 ਕਿਲੋ ਦੁੱਧ ਦਿੱਤਾ ਬਾਈ ਇਹਨੇ।
ਇਹਨੇ ਲੇਵਾ ਚੰਗਾ ਬਣਾਉਂਦੀ ਆ ਬਾਈ,
ਹਾਂ, ਲੇਵਾ ਲੂਆ ਪੂਰਾ ਚੰਗਾ ਬਣਾਉਂਦੀ ਆ ਬਾਈ।
ਟਿਕਾਣੇ ਤੇ ਤਿਆਰ ਹੁੰਦੀ ਆ।
ਹਾਂ, 1.5 ਮਹੀਨਾ ਸੂਣ ਚ ਰਹਿੰਦਾ, ਠੀਕ ਆ।
ਇਹ ਕਿ ਠੀਕ ਹੈ, ਇਹ ਕਿੰਨੇ?
ਧਾਰ ਦੀ ਭਾਰ ਦੀ ਆਪਣੀ ਗਾਰੰਟੀ ਹੋਊਗੀ, ਠੀਕ ਆ।
ਠੀਕ ਹੈ ਵੀਰੇ, ਇਹ ਅੱਜ ਕਿੰਨੇ ਦੀ ਦੇ ਦਿਆਂਗੇ ਬਾਈ?
ਹਾਂ, ਇਹ ਬਾਈ ਆਪਾਂ ਫੋਨ ਤੇ ਕਰ ਲਾਂਗੇ ਯਾਰ।
ਦੱਸ ਦਈਏ, ਨਿਬੇੜ ਦੀ ਕੋਈ ਚੱਕਰ ਨਹੀਂ।
ਜੇ ਰੇਟ ਦੱਸਣਾ ਹੀ ਆ ਤਾਂ ਸਰ ਯਾਰ ਮੁੱਲ ਇੱਕ 10 ਕਰਦੇ ਆ, ਠੀਕ ਆ, ਤੇ ਇੱਕ 5 ਦੀ ਦੇ ਦਾਂਗੇ।
ਹਾਂ ਓਏ ਆਹੋ, ਮਹੀਨਾ ਵੀ ਡੇਢ ਰਹਿ ਗਿਆ।
ਹਾਂ, ਦੇ ਦਾਂਗੇ ਬਾਈ।
ਜੇ ਕੋਈ ਕਵੇ ਵੀ ਇਹ ਰੱਜੋ ਦੇ ਬਾਈ 50,000 ਦੀ, ਉਹ ਸੌਰੀ 90,000 ਦੀ ਦੇ ਦੇ ਫੇਰ
ਨਹੀਂ ਬਾਈ ਯਾਰ, ਫਿਰ ਤੈਨੂੰ ਵੀ ਪਤਾ ਯਾਰ, ਭੈਣ ਨਾਲ ਦਿੰਦਾ ਨਹੀਂ ਕੋਈ ਯਾਰ ਹਨਾ।
ਮੈਂ ਤੈਨੂੰ ਜਾਣਦੀ ਹੈ ਯਾਰ, ਸਾਂਭ ਲੈਣਾ, ਸਾਂਭ ਲੈਂਦੇ ਅਗਲੇ ਨੂੰ, ਕੋਈ ਨਹੀਂ
ਨਹੀਂ ਯਾਰ, ਅੱਜ ਕੱਲ੍ਹ ਸਰ ਵੇਖ, ਮੈਂ ਤੈਨੂੰ ਦੱਸਦਾ ਸਰ ਵੇਖ, ਜੇ ਆਪਾਂ ਅਗਲਾ ਤਿੰਨਾਂ ਤਿੰਨਾਂ ਮਹੀਨਿਆਂ ਦੀਆਂ ਤਾਂ ਗੱਭਣਾਂ ਦਾ ਯਾਰ 90-90 ਹਜ਼ਾਰ ਮੰਗੀ ਜਾਂਦਾ ਹਨਾ।
ਮੰਗੀ ਤਾਂ ਜਾਂਦੇ, ਇਹ ਤਾਂ ਗੱਲ ਤੇਰੀ ਸਹੀ ਹੈ।
ਹਾਂ, ਪਸ਼ੂ ਮਿਲਦਾ ਨਹੀਂ ਯਾਰ ਹਨਾ।
ਚੱਲ ਯਾਰ, ਮੈਂ ਮੰਨ ਲਾ ਮੈਂ ਤੇਰੀ ਗੱਲ ਨਾਲ ਮੈਂ ਵੀ ਟਿਕਾਣੇ ਦੀ ਆ।
ਹਾਂ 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 ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ, ਕਰ।
ਚੱਲ ਫਿਰ ਮੌਕੇ ਤੇ ਕਰ ਲਈ ਮਾਨਤਾ ਨਾ। ਠੀਕ ਆ, ਠੀਕ ਆ। ਅੱਛਾ, ਤੇ ਇਹ ਤਾਂ ਹੋ ਗਈਆਂ ਆਪਣੀਆਂ ਮੱਝਾਂ ਹਨਾ?
ਹਾਂਜੀ ਬਾਈ।
ਤੇ ਆਹ ਬਾਈ ਕੱਟੀਆਂ ਜਿਹੜੀਆਂ ਦੋ ਖੜੀਆਂ ਹੋਈਆਂ ਨੀਲੀ ਰਾਵੀ
ਜਿਹੜੀਆਂ ਤਾਂ ਬਾਈ ਉਹ ਦੋਵੇਂ ਕੱਟੀਆਂ ਪਰਲੀਆਂ ਨੀਲੀ ਰਾਵੀ ਦੀਆਂ, ਉਹ ਇੱਕੋ ਸਾਨ ਦੀਆਂ, ਠੀਕ ਆ।
ਠੀਕ ਆ ਵੀਰੇ।
ਹਾਂ, ਇੱਕੋ ਘਰੋਂ ਲਈਆਂ ਆਪਾਂ।
ਇੱਕੋ ਘਰੋਂ ਲਈਆਂ ਹੈ।
ਹਾਂ।
ਅੱਛਾ ਵੀਰੇ, ਕੋਈ ਮੰਨ ਲਾ ਇਹਨਾਂ ਦੀ ਉਮਰ ਦਾ ਅੰਦਾਜ਼ਾ?
ਉਮਰ ਦਾ ਬਾਈ ਇਹ ਆ ਵੀ ਤਕਰੀਬਨ ਸਾਲ ਦੇ ਅੰਦਰ ਬਾਹਰ ਹੀ ਆ ਹਨਾ।
ਮੰਨ ਲਾ ਵੀ ਸਾਲੋਂ ਬਾਹਰ ਤਾਂ ਹੈ ਨਹੀਂ, ਅੰਦਰ ਵਾਲੀ ਵੀ ਕੋਈ ਦਵਾਂ 9 ਦੀ ਗੱਲ ਹੈ, ਕੋਈ 10 ਦੀ ਗੱਲ ਹੈ, ਕੋਈ 11 ਦੀ ਗੱਲ ਹੈ, ਕੋਈ 12 ਦੀ।
ਹਾਂ, ਅੰਦਰ ਹੀ ਆ, ਬਾਹਰ ਤਾਂ ਹੈ ਨਹੀਂ। ਹਾਂ। ਹਾਂ, ਨੌਵਾਂ ਦੀ, ਕੋਈ 10 ਦੀ ਗੱਲ ਹੈ, ਹਾਂ।
ਝੋਲੀਆਂ ਝਾਲੀਆਂ ਦੀਆਂ ਚੰਗੀਆਂ
ਬਾਈ ਝੋਲੀਆਂ, ਅੱਖ ਉੱਖ, ਇਹ ਨਿਸ਼ਾਨੀਆਂ ਨਿਸ਼ੂਨੀਆਂ ਸਾਰੀਆਂ ਹਨਾ।
ਇਹ ਫਿਰ ਆਪਾਂ ਜੋੜਾ ਕਿੰਨੇ, ਜੋੜਾ ਜੋੜਾ ਹੀ ਰੱਖ, ਇਹ ਕਿੰਨੇ ਦਾ ਦੇ ਦਈਏ?
ਇਹਨਾਂ ਦਾ ਬਾਈ ਫੋਨ ਤੇ ਕਰ ਲਾਂਗੇ ਯਾਰ।
ਮੈਂ ਤਾਂ ਨਿਬੇੜ
ਕਿਉਂਕਿ ਪਤਾ ਕੀ ਗੱਲ ਆ, ਆਪਣੇ ਕੋਲੇ ਸਰਬੇ ਤੇਰੀ ਵੀਡੀਓ ਤੇ ਨੀਲੀ ਰਾਵੀ ਤੇ ਨਾ ਵੇਚਣ ਵਾਲੇ ਕੱਟੀਆਂ ਵਾਲੇ ਬਹੁਤ ਲੈ ਜਾਂਦੇ ਯਾਰ। ਫਿਰ ਅਗਲੇ ਦਾ ਵੀ ਪੜਦਾ ਜ਼ਾਹਰ ਹੋ ਜਾਂਦਾ ਹਨਾ।
ਇਹ ਤਾਂ ਗੱਲ ਹੈਗੀ।
ਕਿਸੇ ਨੇ ਕੋਈ 1000 2000 ਕਮਾਉਣਾ ਹੁੰਦਾ ਹਨਾ।
ਹਾਂ,
ਤੈਨੂੰ ਵੀ ਇਹ ਗੱਲ ਦਾ ਪਤਾ ਹਨਾ।
ਉਮਰ ਆਪਾਂ ਇਹ ਆ ਵੱਡੀ ਕੱਟੀ ਆ ਜਿਹੜੀ ਨੀਲੀ ਦੀ ਬਾਈ, ਇਹ ਸਾਲੋਂ ਬਾਹਰ ਹੋਊਗੀ।
ਹਾਂ, ਇਹ ਤਾਂ ਬਾਈ 13 ਮਹੀਨੇ ਦੀ ਕੱਟੀ ਆ।
13 ਮਹੀਨਿਆਂ ਦੀ।
ਹਾਂ, ਬਹੁਤ ਚੰਗੇ ਸੀਮਨ ਦੀ ਕੱਟੀ ਆ ਬਾਈ ਇਹ।
ਇਹ ਕਿੰਨੇ ਦੀ ਦੇ ਦੇਂਗੇ ਬਾਈ? ਠੀਕ ਹੈ ਬਾਈ, ਇਹ ਕਿੰਨੇ ਦੀ ਦੇ ਦੇਂਗੇ ਬਾਈ?
ਇਹਦਾ ਵੀ ਬਾਈ ਫੋਨ ਤੇ ਹੀ ਕਰ ਲਾਂਗੇ ਯਾਰ। ਪਤਾ ਕੀ ਗੱਲ ਆ, ਕੱਟੀਆਂ ਦਾ ਨਾ ਯਾਰ ਲੋਕਾਂ ਦੇ ਜਿਹੜੇ ਆਪਣੇ ਕੋਲੇ ਨਾ ਬੰਦੇ ਆਉਂਦੇ ਪੱਕੇ ਹਨਾ, ਤੈਨੂੰ ਵੀ ਪਤਾ ਸਰ ਵੀ ਸਾਰੇ ਨਾ ਕੰਮ ਵਾਲੇ ਕਾਰੋਬਾਰੀ ਆਉਂਦੇ ਆ ਹਨਾ।
ਹੂੰ ਹੂੰ ਵੇਚਣ ਵਾਲੇ ਧੱਫੜ ਪਾਉਣ ਵਾਲੀ ਆ।
ਹਾਂ ਹਾਂ ਹਾਂ, ਵੀ ਸਾਰਿਆਂ ਨੇ ਗਾਂਹ ਕੋਈ ਵੇਚਣ ਵਾਲੀਆਂ ਹੀ ਹੁੰਦੀਆਂ ਹਨਾ।
ਹੂੰ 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 ਅੱਛਾ ਵੀ ਇਹ ਤਾਂ ਹੋ ਗਿਆ ਨੀਲੀ ਰਾਵੀ ਦੀਆਂ ਤਿੰਨੇ, ਤੇ ਆਹ ਦੋ ਆ ਗਈਆਂ ਮੋਹਰਾ ਦੀਆਂ ਹਨਾ ਬਾਈ, ਹਰਿਆਣੇ ਦੀਆਂ।
ਹਾਂ, ਇਹ ਬਾਈ ਹਰਿਆਣੇ ਦੀਆਂ ਕੱਟੀਆਂ। ਹਾਂ, ਇਹ ਬਾਈ ਆਪਣੇ ਕੋਲੇ ਆਈਆਂ ਸੀਗੀਆਂ 5 ਕੱਟੀਆਂ, ਇਹ 3 ਵਿਕ ਗਈਆਂ, ਆ 2 ਰਹਿ ਗਈਆਂ।
ਇਹ ਤਾਂ ਦੱਸਦੀਆਂ ਹੋਈਆਂ ਯਾਰ ਕੋਈ ਗੱਲ। ਠੀਕ ਆ, ਦੋ ਰਹਿ ਗਈਆਂ। ਮੈਂ ਹੋ ਗਿਆ ਵੀਡੀਓ ਤੋਂ ਲੇਟ ਹਨਾ, ਕੱਲ ਵੀ ਕੀਤੀ ਤੂੰ ਮੇਰੀ,
ਹਾਂ, ਤੈਨੂੰ ਬਾਈ ਕੱਲ ਤੇਰੀ ਗੱਡੀ ਖਰਾਬ ਹੋਣੇ, ਕੰਮ ਖਰਾਬ ਹੋ ਗਿਆ ਹਨਾ।
ਪਰਸੋਂ ਵੀ ਖਰਾਬ, 4 ਦਿਨ ਪਾਣੀ ਕਿਹੜਾ ਮੱਥੇ ਲੱਗਦਾ।
ਹਾਂ, 2-3 ਦਿਨ ਆਪਾਂ ਨੂੰ ਕਾਰ ਖਰਾਬ ਕਰ ਗਈ ਹਨਾ, ਤੇ ਨਹੀਂ ਤਾਂ ਆਪਾਂ ਹੁਣ ਤਾਂ ਵੇਚ ਕੇ ਮਾਲ ਰੁਪਈਏ ਜੇਬ ਚ ਹੋਣੇ ਸੀ ਹਨਾ।
ਨਹੀਂ ਹੁਣ ਤਾਂ ਆਪਾਂ ਚੱਲ ਕੋਈ ਨਹੀਂ, ਜਿੰਨਾ ਲੇਟ ਆਉਣਾ ਵਧੀਆ ਹੁੰਦਾ।
ਹਾਂ, ਉਹ ਵੇਲਾ ਸਿਆਣੀਆਂ ਕਿੰਨੀਆਂ, ਉਹ ਲੋਟ ਹੋ ਕੇ ਖੜਦੀ ਨਹੀਂ ਸੀ ਵੀਡੀਓ 'ਚ ਹਨਾ, ਉਹਨੇ ਮਾਰ ਕੇ ਢੁੱਡ ਸਿੱਧੀ ਕਰਤੀ।
ਉਹਨੇ ਕਿਹਾ ਥਣ ਵਿਖਾ ਉਹਦੇ।
ਹਾਂ,
ਆਹ ਕੱਟੀ ਦੀ ਉਮਰ ਹੋਊ ਕਿੰਨੀ ਹੋਊਗੀ
ਇਹਦੀ ਬਾਈ ਹੋਊਗੀ ਮੇਰੇ ਹਿਸਾਬ ਨਾਲ 11 ਕੁ ਮਹੀਨੇ ਯਾਰ, ਵੱਧ ਤੋਂ ਵੱਧ ਸਾਲ ਦੀ ਹੋਊਗੀ ਹਨਾ।
ਤੇ ਉਹਦੀ ਬਾਈ?
ਉਹਦੀ ਬਾਈ 10 ਕੁ ਮਹੀਨੇ ਹੋਊਗੀ ਯਾਰ ਹਨਾ।
ਸਿੰਗੀਆਂ ਸੰਗੀਆਂ ਬੜੀਆਂ ਕਮਾਲ ਕੱਟੀ।
ਹਾਂ, ਪਰ ਇੱਕ ਗੱਲ ਆ ਬਾਈ,
ਇੱਕ ਗੱਲ ਆ, ਇਹਨਾਂ ਦਾ ਰੇਟ ਦੱਸਣਾ ਪੈਣਾ ਤੈਨੂੰ।
ਮੈਂ ਤੈਨੂੰ ਦੱਸਦਾ ਵੀ ਕੱਟੀਆਂ ਟਿਕਾਣੇ ਦੀਆਂ ਯਾਰ, ਮੰਨ
ਹਾਂ ਇਹ ਕਿੰਨੇ ਦਾ ਜੋੜਾ? ਇਹ ਜੋੜਾ ਹੀ ਦੇ ਦੇ ਬਸ। ਹਾਂ ਤੇ ਨਾ ਸਾਂਭਣੀਆਂ ਮਾਣ ਨਾਲ ਦੱਸ, ਕਾਟੇ ਬਾਟੇ ਕਰਕੇ ਕਿੰਨਾ ਨਾ ਜਮਾ ਜਸ ਤੈਨੂੰ ਵੇਚਣ ਵਾਲੀ ਗੱਲ।
ਜੋੜਾ 55,000 ਦਾ ਦੇ ਦਾਂਗੇ, ਹੋਰ 2000 ਘੱਟ ਦੇ ਦੇ ਯਾਰ, 53,000 ਦੀਆਂ ਦੇ ਦਾਂਗੇ, 52,000 ਦੀਆਂ ਦੇ ਦਾਂਗੇ ਸਰਵੇ, 50 ਤੱਕ ਆ ਯਾਰ ਸਰਵੇ।
50 ਦੀਆਂ ਵੇਚਣ ਨੂੰ ਫਿਰਦਾ ਨਹੀਂ, ਵੇਚਣ ਨੂੰ 50 ਦੀਆਂ ਫਿਰਦਾ।
ਆਪਾਂ ਨੂੰ ਐ ਨਾ ਕਿਰਾਇਆ ਕਰੂਆ ਬਹੁਤ ਪੈ ਜਾਂਦਾ ਯਾਰ ਹਨਾ।
ਚੱਲ ਮਾਣ ਨਾਲ ਦੇ ਦੀ ਕਿਸੇ ਨੂੰ।
ਹਾਂ, ਕੋਈ ਨਾ ਕੋਈ ਨਾ ਬਾਈ ਦੇ ਦਾਂਗੇ।
ਠੀਕ ਹੈ। ਅੱਛਾ ਲੈ ਪੁੱਤ, ਇਹਨਾਂ ਦੇ ਥਣ ਵਿਖਾਈ ਦੋਵਾਂ ਕੱਟੀਆਂ ਦੇ, ਰੀਜਨਲ ਵਿਖਾ ਦੇ। ਤੇ ਤੋਰੀਆਂ ਪਤਾ ਬਾਈ ਸੱਜਣੋਂ ਕਾਹਤੋਂ ਨਹੀਂ, ਕਿਉਂਕਿ ਖੋਲੀਆਂ ਫਿਰ ਤੁਹਾਨੂੰ ਪਤਾ ਨਹੀਂ ਲੱਗਣਾ, ਕੱਟੀਆਂ ਦਾ ਕਮਲ ਜਿਹਾ ਵੱਜ ਜਾਣਾ ਸੀ। ਪਹਿਲੇ ਨੰਬਰ ਤੇ ਤੁਹਾਨੂੰ ਵਿਖਾਇਆ ਵੱਛਾ ਨਗੌਰੀ, ਉਹਦਾ 15,000 ਰੁਪਿਆ ਰੇਟ ਕੀਤਾ। 2 ਨੰਬਰ ਤੇ ਦਿਖਾਈ ਆ ਤੁਹਾਨੂੰ ਮੱਝ, 1.5 ਮਹੀਨਾ ਬਾਕੀ ਸੂਣ ਦੇ ਵਿੱਚ, ਇਹਦਾ ਰੇਟ ਕੀਤਾ ਸੀ 1,10,000, ਇੱਕ ਪੰਜ ਦੀ ਬਾਈ ਇਹਦਾ ਦੇਣੀ। ਬਾਕੀ ਮੌਕੇ ਤੇ ਗੱਲਬਾਤ ਹੋ ਜੂ, ਜਦੋਂ ਤੁਸੀਂ 500 ਰੱਟ ਕੇ ਤਲੀ ਤੇ ਰੱਖਿਆ ਫਿਰ ਤੀਰ ਟਿਕਾਣੇ ਆਪੇ ਲੱਗ ਜੂ। ਹੁਣ ਤੁਹਾਨੂੰ ਬਾਅਦ ਚ ਦਿਖਾਈਆਂ ਦੋ ਕੱਟੀਆਂ ਜੋੜਾ ਨੀਲੀ ਦਾ, ਇਹਨਾਂ ਦਾ ਰੇਟ ਫੋਨ ਦੇ ਉੱਤੇ ਆ, ਵੱਡੀ ਕੱਟੀ ਦਾ ਵੀ ਫੋਨ ਦੇ ਉੱਤੇ ਆ। ਆ ਮੋਹਰਾ ਦੀਆਂ ਕੱਟੀਆਂ ਦਾ ਦੋਵਾਂ ਦਾ ਰੇਟ ਕਰਵਾਤਾ ਬਾਈ, ਹਰਿਆਣੇ ਦੀਆਂ ਆਈਆਂ ਹੋਈਆਂ ਮਿੱਤਰੋ, ਇਹ ਚੰਗੇ ਇਲਾਕੇ ਦੀਆਂ, ਚੰਗੇ ਘਰਾਣੇ ਦੀਆਂ, ਕਿਉਂਕਿ ਕੱਟੀਆਂ ਦੱਸਦੀਆਂ, ਕੱਟੀਆਂ ਦੀਆਂ ਬਾਡੀ ਬਣਤਰਾਂ ਦੱਸਦੀਆਂ ਕਿ ਚੰਗੇ ਘਰਾਣੇ ਦੀਆਂ। ਨੰਬਰ ਬਾਈ 7871 7871 ਤੇ 92412।
7087192412 ਬਾਈ।
ਤੇ
ਬਾਕੀ ਯਾਰ ਸਰਵੇ ਤੈਨੂੰ ਪਤਾ ਬਾਈ ਆਪਾਂ ਨਰਮ ਜਾਨਵਰ ਲੈਂਦੇ ਨਹੀਂ ਯਾਰ, ਠੀਕ ਹੈ ਨਾ।
ਨਹੀਂ ਵਧੀਆ ਗੱਲ ਆ ਬਾਈ, ਚੰਗੀ ਗੱਲ, ਚੰਗਾ ਲਓ ਚੰਗਾ ਦੋ ਚੰਗਾ ਵੇਚੋ ਬਾਈ।
ਹਾਂ, ਕਿਉਂਕਿ ਜਦੋਂ ਗਾਂਹ ਨੂੰ ਵੀ ਗਾਹਕ ਨੇ ਫੇਰ ਹੀ ਆਉਣਾ।
ਹਾਂ ਲੈ ਮਿੱਤਰੋ, ਅਸੀਂ ਬਾਈ ਦੇ ਜਾਨਵਰ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ ਇਜਾਜ਼ਤ ਵੱਲ ਨੂੰ ਵੱਧਦੇ ਹਾਂ, ਧੰਨਵਾਦ।